ਜੰਗ ਬਹਾਦਰ ਗੋਇਲ ਜੀ, ਡਾਕਟਰ ਪਿਆਰਾ ਲਾਲ ਗਰਗ ਜੀ, ਡਾਕਟਰ ਨਿਰਦੋਸ਼ ਕੌਰ ਜੀ। ਤੇ ਗੁਜ਼ਾਰਿਸ਼ ਹੈ ਕਿ ਚਾਹ ਲੈ ਕੇ ਆਪਣੀ ਸੀਟਾਂ ਤੇ ਆ ਜਾਓ ਤੇ ਆਪਾਂ ਸਮਾਗਮ ਦੀ ਸ਼ੁਰੂਆਤ ਕਰਦੇ ਹਾਂ। ਜਦੋਂ ਮੜਕ ਨਾਲ ਤੁਰਦੀ, ਪਾਲ ਜੀ, ਸਮਾਗਮ ਸ਼ੁਰੂ ਹੋ ਗਿਆ। ਪੰਜਾਬ ਦੀ ਵਿਰਾਸਤ ਜਦ ਮੜਕ ਨਾਲ ਤੁਰਦੀ, ਝਾਂਜਰ 'ਚ ਜਿਹੜਾ ਛਣਕੇ ਉਸ ਬੋਰ ਦੇ ਨੇ ਅੱਖਰ। ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ। ਪੰਜਾਬੀ ਲੇਖਕ ਸਭਾ ਵੱਲੋਂ ਪੰਜਾਬ ਕਲਾ ਪਰਿਸ਼ਦ ਦੇ ਸਹਿਯੋਗ ਨਾਲ ਪੰਜਾਬ ਕਲਾ ਭਵਨ ਦੇ ਇਸ ਵਿਹੜੇ 'ਚ ਆਪ ਸਭ ਦਾ ਤਹਿ ਦਿਲੋਂ ਸਵਾਗਤ ਹੈ। ਪੰਜਾਬੀ ਲੇਖਕ ਸਭਾ ਦਾ ਹਮੇਸ਼ਾ ਇਹ ਉਪਰਾਲਾ ਰਿਹਾ, ਉਹ ਪਿਛਲੇ ਤਕਰੀਬਨ ਪੰਤਾਲੀ ਸਾਲਾਂ ਤੋਂ, ਜਦੋਂ ਤੋਂ ਇਹ ਸੰਸਥਾ ਹੋਂਦ ਵਿੱਚ ਆਈ ਹੈ, ਇਸ ਨੂੰ ਮਾਣ ਹੈ ਕਿ ਇਹ ਚੰਡੀਗੜ੍ਹ ਦੀ ਸਭ ਤੋਂ ਪੁਰਾਣੀ ਸਾਹਿਤਕ ਜਥੇਬੰਦੀ ਹੈ। ਅਸੀਂ ਸਿਰਫ ਕਿਤਾਬਾਂ ਹੀ ਰਿਲੀਜ਼ ਨਹੀਂ ਕਰਦੇ, ਅਸੀਂ ਸਿਰਫ ਵਿਚਾਰ ਵਟਾਂਦਰੇ ਹੀ ਨਹੀਂ ਕਰਦੇ, ਅਸੀਂ ਆਤਮ ਨਿਰੀਖਣ ਵੀ ਕਰਦੇ ਹਾਂ, ਇੰਟਰੋਸਪੈਕਸ਼ਨ ਵੀ ਕਰਦੇ ਹਾਂ। ਤੇ ਅੱਜ ਇਸੇ ਸਿਲਸਿਲੇ ਨੂੰ ਅੱਗੇ ਤੋਰਦਿਆਂ ਇੱਕ ਸੰਵਾਦ ਰਚਾ ਰਹੇ ਹਾਂ ਇੱਕ ਇਹੋ ਜਿਹੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਪੰਜਾਬੀ ਸਾਹਿਤ ਦੇ ਖੇਤਰ 'ਚ ਆਪਣੇ ਵੱਖਰੇ ਤਰੀਕੇ ਨਾਲ ਯੋਗਦਾਨ ਪਾਇਆ। ਸਾਹਿਤ ਪੜ੍ਹਨਾ ਜਾਂ ਸਾਹਿਤ ਲਿਖਣਾ ਹੀ ਲਾਜ਼ਮੀ ਨਹੀਂ, ਸਾਹਿਤ ਦੀ ਵਿਵੇਚਨਾ ਕਰਨਾ, ਸਾਹਿਤ ਦਾ ਵਿਸ਼ਲੇਸ਼ਣ ਕਰਨਾ, ਉਹਦੇ ਤਰਕ ਤੇ ਪਹੁੰਚਣਾ ਤੇ ਸਾਹਿਤ ਨੂੰ ਸੰਜੀਵਨੀ ਬਣਾ ਲੈਣਾ, ਇਹ ਵੀ ਆਪਣੇ ਆਪ 'ਚ ਇੱਕ ਪ੍ਰਾਪਤੀ ਹੈ। ਅੱਜ ਅਸੀਂ ਇਸ ਸ਼ਖਸੀਅਤ ਦੇ ਨਾਲ ਰੂਬਰੂ ਕਰਾਂਗੇ ਰੂਬਰੂ ਕਰਾਂਗੇ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇਸੇ ਸੋਚ ਨੂੰ ਅੱਗੇ ਤੋਰਿਆ। ਅੱਜ ਅਸੀਂ ਸਾਹਿਤ ਨੂੰ ਦਰਪੇਸ਼ ਤੌਖਲਿਆਂ ਦੀ ਗੱਲ ਕਰਾਂਗੇ, ਚੁਣੌਤੀਆਂ ਦੀ ਗੱਲ ਕਰਾਂਗੇ, ਸੰਭਾਵਨਾਵਾਂ ਦੀ ਗੱਲ ਕਰਾਂਗੇ, ਸਾਹਿਤ ਪ੍ਰਤੀ ਫਰਜ਼ਾਂ ਦੀ ਗੱਲ ਕਰਾਂਗੇ, ਮੁਹੱਬਤਾਂ ਦੀ ਗੱਲ ਕਰਾਂਗੇ, ਸਤਿਕਾਰ ਦੀ ਗੱਲ ਕਰਾਂਗੇ, ਸਾਹਿਤ ਦੀਆਂ ਵੱਖਰੀਆਂ ਵੱਖਰੀਆਂ ਵੰਨਗੀਆਂ ਦੀ ਗੱਲ ਕਰਾਂਗੇ। ਤੇ ਅੱਜ ਜਿਸ ਸ਼ਖਸੀਅਤ ਨਾਲ ਅਸੀਂ ਗੱਲ ਕਰਨੀ ਹੈ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਮਕਸਦ ਹੀ ਇਹ ਬਣਾਇਆ ਹੈ ਕਿ ਸਾਹਿਤ ਨੂੰ, ਚੰਗੇ ਸਾਹਿਤ ਨੂੰ ਪ੍ਰਕਾਸ਼ਿਤ ਕਰਕੇ ਨਵੇਂ ਸਿਰੇ ਤੋਂ ਦੁਨੀਆ ਦੇ ਵੱਖ-ਵੱਖ ਕੋਨੇ 'ਚ ਪਹੁੰਚਾਇਆ ਜਾਵੇ ਤੇ ਹਰ ਉਹ ਕਿਤਾਬ ਜਿਹੜੀ ਮਿਆਰੀ ਹੋਣ ਦਾ ਦਮ ਭਰਦੀ ਹੈ, ਉਹ ਉਸ ਨੂੰ ਨਵੇਂ ਤਰੀਕੇ ਨਾਲ ਪ੍ਰਕਾਸ਼ਿਤ ਕਰਕੇ, ਅਨੁਵਾਦ ਕਰਕੇ ਉਹਨਾਂ ਲੋਕਾਂ ਤੱਕ, ਉਹਨਾਂ ਪਾਠਕਾਂ ਤੱਕ ਪਹੁੰਚੇ ਜਿਨ੍ਹਾਂ ਤੱਕ ਇਹ ਪਹੁੰਚਣੀ ਚਾਹੀਦੀ ਹੈ।
ਮੈਂ ਭੁਪਿੰਦਰ ਮੱਲ੍ਹੀ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ। ਭੁਪਿੰਦਰ ਮੱਲ੍ਹੀ ਜੀ ਸਾਹਿਤਕ ਖੇਤਰਾਂ 'ਚ ਕਿਸੇ ਰਸਮੀ ਜਾਣ ਪਹਿਚਾਣ ਦੀ ਇਹਨਾਂ ਨੂੰ ਲੋੜ ਨਹੀਂ ਹੈ। ਉਹ ਸਾਹਿਤਕ ਮੇਲੇ ਲਾਉਂਦੇ ਨੇ, ਸੱਭਿਆਚਾਰਕ, ਲੋਕ ਸੰਗੀਤ, ਸ਼ਾਸਤਰੀ ਸੰਗੀਤ, ਲੋਕ ਖੇਡਾਂ ਦੇ ਸਮਾਗਮਾਂ ਦਾ ਇੰਤਜ਼ਾਮ ਕਰਦੇ ਨੇ। ਪਿਛਲੇ ਅਠਵੰਜਾ ਸਾਲਾਂ ਤੋਂ ਉਹ ਬਿਨਾਂ ਰੁਕੇ ਆਪਣੇ ਇਸ ਕੰਮ 'ਚ ਕਾਰਜਸ਼ੀਲ ਨੇ ਤੇ ਉੱਨੀ ਸੌ ਸਤਾਹਠ 'ਚ ਉਹ ਇੰਗਲੈਂਡ ਗਏ, ਪਝੱਤਰ ਤੱਕ ਇੰਗਲੈਂਡ ਰਹੇ ਨੇ ਤੇ ਪਝੱਤਰ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ, ਪੰਜਾਹ ਸਾਲ ਉਹਨਾਂ ਨੂੰ ਕੈਨੇਡਾ ਦੀ ਧਰਤੀ ਨੂੰ ਆਪਣੀ ਕਰਮ ਭੂਮੀ ਬਣਾਇਆ ਤੇ ਪੰਜਾਬੀ ਜ਼ੁਬਾਨ ਦਾ ਸੱਚਾ ਪੁੱਤ ਹੋਣ ਦਾ ਫਰਜ਼ ਅਦਾ ਕਰ ਰਹੇ ਨੇ। ਬਹੁਤ ਬਹੁਤ ਸਵਾਗਤ ਹੈ ਭੁਪਿੰਦਰ ਮੱਲ੍ਹੀ ਜੀ ਦਾ। ਮੈਂ ਸੱਦਾ ਦੇਣਾ ਪ੍ਰਧਾਨਗੀ ਮੰਡਲ 'ਚ ਮੱਲ੍ਹੀ ਜੀ ਆਪਣਾ ਸਥਾਨ ਗ੍ਰਹਿਣ ਕਰਨ। ਕੁਝ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਸਨਮਾਨਿਤ ਕਰਕੇ ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਪੰਜਾਬੀ ਲੇਖਕ ਸਭਾ ਖੁਦ ਸਨਮਾਨਿਤ ਮਹਿਸੂਸ ਕਰਦੀ ਹੈ। ਮੱਲ੍ਹੀ ਸਾਹਿਬ, ਬਹੁਤ ਸਵਾਗਤ ਹੈ। ਤੇ ਪ੍ਰਧਾਨਗੀ ਮੰਡਲ 'ਚ ਇਸ ਤੋਂ ਬਾਅਦ ਜਿਹੜੇ ਅੱਜ ਦੇ ਮੁੱਖ ਮਹਿਮਾਨ ਨੇ, ਜਿਨ੍ਹਾਂ ਦਾ ਬੌਧਿਕ ਗਿਆਨ ਆਪਣੇ ਆਪ 'ਚ ਵਿਲੱਖਣ ਸਥਾਨ ਰੱਖਦਾ ਹੈ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਮੁਦਈ, ਨਿਵੇਕਲੇ ਚਿੰਤਕ ਤੇ ਹਰ ਵਿਸ਼ੇ ਤੇ ਬੇਬਾਕੀ ਨਾਲ ਆਪਣੇ ਵਿਚਾਰ ਰੱਖਣ ਵਾਲੇ ਬਹੁਤ ਸਤਿਕਾਰਯੋਗ ਡਾਕਟਰ ਪਿਆਰਾ ਲਾਲ ਗਰਗ। ਗਰਗ ਸਾਹਿਬ, ਆਪ ਦਾ ਸਵਾਗਤ ਹੈ। ਤੇ ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਨੇ ਉਹ ਸ਼ਖਸੀਅਤ ਜਿਨ੍ਹਾਂ ਦੀ ਮੌਜੂਦਗੀ ਕਿਸੇ ਵੀ ਸਾਹਿਤਕ ਸਮਾਗਮ ਨੂੰ ਮਿਆਰੀ ਬਣਾਉਣ ਦੇ ਸਮਰੱਥ ਹੁੰਦੀ ਹੈ। ਵਿਸ਼ਵ ਭਰ ਦੇ ਸ਼ਾਹਕਾਰ ਨਾਵਲਾਂ ਨੂੰ ਰੂਪਾਂਤਰਨ ਕਰਕੇ ਪੰਜਾਬੀ ਪਾਠਕਾਂ ਨੂੰ ਪਰੋਸਣ ਵਾਲੇ, ਵਿਲੱਖਣ ਰਚਨਾਵਾਂ ਦੇ ਅਨੁਵਾਦਕਰਤਾ, ਸਾਹਿਤ ਸੰਜੀਵਨੀ ਰਾਹੀਂ ਘਰ ਘਰ ਸਾਹਿਤ ਜ਼ਰੀਏ ਮਾਨਸਿਕ ਤੇ ਸਰੀਰਕ ਰੋਗ ਦਾ ਇਲਾਜ ਦਾ ਹੋਕਾ ਦੇਣ ਵਾਲੇ, ਮੁਹੱਬਤਨਾਮਾ ਤਸਦੀਕ ਕਰਨ ਵਾਲੇ ਜਨਾਬ ਜੰਗ ਬਹਾਦਰ ਗੋਇਲ। ਤੇ ਪ੍ਰਧਾਨਗੀ ਮੰਡਲ 'ਚ ਹੁਣ ਮੈਂ ਸੱਦਾ ਦਿੰਦਾ ਅਮਰਦੀਪ ਸਿੰਘ ਸ਼ੇਰਗਿੱਲ ਮੈਮੋਰੀਅਲ ਕਾਲਜ ਮੁਕੰਦਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਇਹ A S S M university college ਵਿੱਚ ਪੋਲੀਟੀਕਲ ਸਾਇੰਸ ਦੇ ਅਸਿਸਟੈਂਟ ਪ੍ਰੋਫੈਸਰ ਡਾਕਟਰ ਨਿਰਦੋਸ਼ ਕੌਰ ਗਿੱਲ।
ਤੇ ਅਗਲਾ ਸੱਦਾ
ਆਪ ਹੀ ਆ ਜਾਣਾ।
ਸਾਡਾ ਵੀਰ, ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਦੀਪਕ ਸ਼ਰਮਾ ਚਨਾਰਥਲ। ਤੇ ਅੱਜ ਇਹ ਇਹ ਸਮਾਗਮ ਕੁਝ ਗੈਰ ਰਸਮੀ ਹੈ, ਇਹਦੇ ਵਿੱਚ ਉਸ ਤਰ੍ਹਾਂ ਦੇ ਪ੍ਰੋਟੋਕਾਲ ਨਹੀਂ ਹੈਗੇ ਤੇ ਆਪਾਂ ਸਿਰਫ ਗੱਲਾਂ ਕਰਨੀਆਂ, ਸੰਵਾਦ ਰਚਾਉਣਾ ਹੈ ਤੇ ਪੰਜਾਬੀ ਸਾਹਿਤ ਨੂੰ ਦਰਪੇਸ਼ ਚੁਣੌਤੀਆਂ ਦੀ ਗੱਲ ਕਰਨੀ ਹੈ। ਤੇ ਜਦੋਂ ਇਸ ਤਰ੍ਹਾਂ ਦਾ ਖੂਬਸੂਰਤ ਪ੍ਰਧਾਨਗੀ ਮੰਡਲ ਹੋਵੇ ਤੇ ਬੇਸ਼ੱਕ ਹੱਲ ਵੀ ਇੱਥੋਂ ਹੀ ਨਿਕਲਣਗੇ।
ਬਿਲਕੁਲ।
ਤੇ ਇੱਕ ਛੋਟਾ ਜਿਹਾ ਸਨਮਾਨ ਅਸੀਂ ਕਿਤਾਬਾਂ ਦੇ ਰੂਪ ਵਿੱਚ ਦਿੰਦੇ ਹਾਂ। ਅਸੀਂ ਗਮਲਿਆਂ ਤੇ ਗੁਲਦਸਤਿਆਂ ਦੀ ਦੁਨੀਆ ਤੋਂ ਥੋੜ੍ਹਾ, ਕਿਉਂਕਿ ਅਸੀਂ ਅੱਖਰਾਂ ਦੇ ਸ਼ਦਾਈ ਹਾਂ ਤੇ ਅੱਖਰਾਂ ਦੇ ਜੌਹਰੀ ਸਾਡੇ ਸਾਹਮਣੇ ਬੈਠੇ ਨੇ। ਤੇ ਇੱਕ ਕਿਤਾਬ ਦਾ ਕਿਤਾਬਾਂ ਦਾ ਸੈੱਟ ਦੀਪਕ ਜੀ ਮੱਲ੍ਹੀ ਸਾਹਿਬ ਨੂੰ ਭੇਟ ਕਰਿਓ।
ਲਓ ਨਾਲ ਧੀਰ ਸਾਹਿਬ ਨੂੰ ਆਜੋ ਧੀਰ ਸਾਹਿਬ,
ਹਾਂਜੀ, ਸਰਦਾਰ ਸੁਰਜੀਤ ਸਿੰਘ ਧੀਰ ਤੇ ਦੀਪਕ ਸ਼ਰਮਾ ਚਨਾਰਥਲ ਜੀ। ਮੈਂ ਪਾਲ ਅਜਨਬੀ ਤੇ ਸੁਖਵਿੰਦਰ ਸਿੱਧੂ ਜੀ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਡਾਕਟਰ ਪਿਆਰੇ ਲਾਲ ਗਰਗ ਜੀ ਨੂੰ ਕਿਤਾਬਾਂ ਦਾ ਸੈੱਟ ਭੇਟ ਕਰਨ। ਪਾਲ ਅਜਨਬੀ ਜੀ ਤੇ ਹਰਮਿੰਦਰ ਕਾਲੜਾ ਜੀ ਤੇ ਡਾਕਟਰ ਦਵਿੰਦਰ ਸਿੰਘ ਬੋਹਾ ਜੀ, ਆਪ ਸ਼੍ਰੀ ਜੰਗ ਬਹਾਦਰ ਗੋਇਲ ਜੀ ਨੂੰ
ਫੋਟੋ ਕਰ ਲਿਓ ਇਹ ਸਾਰੇ ਦੀ ਖਿੱਚ ਕੇ ਪਾਉਂਦੇ ਆ।
ਅੱਜ ਕਰ ਲੈ। ਇਹਨਾਂ ਦੀ ਵੀਡੀਓ ਬਣਾ। ਮਨਜੀਤ ਕੌਰ ਮੀਤ ਜੀ ਤੇ ਮਲਕੀਅਤ ਬਸਰਾ ਜੀ, ਆਪ ਇਸ ਤੋਂ ਬਾਅਦ ਡਾਕਟਰ ਨਿਰਦੋਸ਼ ਕੌਰ ਗਿੱਲ, ਇਹਨਾਂ ਜੀ ਨੂੰ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਬਹੁਤ ਸ਼ੁਕਰੀਆ ਜੀ। ਤੇ ਥੋੜ੍ਹਾ ਜਿਹਾ
ਆ ਜਾਓ, ਆ ਜਾਓ।
ਠੀਕ ਹੋ ਮੈਡਮ? ਮਲਕੀਅਤ ਮੈਮ ਠੀਕ ਹੋ?
ਹਾਂ ਹਾਂ, ਉਹ ਗੋਡੇ ਚੈੱਕ ਕੀਤੇ ਉਹਨਾਂ ਨੇ, ਗੋਡੇ।
ਗੋਡੇ ਠੀਕ ਹੈ ਜੀ, ਠੀਕ ਹੈ ਨਾ? ਤੇ ਪੰਜਾਬੀ ਲੇਖਕ ਸਭਾ ਦੀ ਇੱਕ ਅਸੀਂ ਪਰੰਪਰਾ ਕਾਇਮ ਕੀਤੀ ਹੈ ਦੀਪਕ ਜੀ ਤੇ ਜਦੋਂ ਸਾਡੀ ਟੀਮ ਨੇ ਕੀਤਾ ਕਿ ਅਸੀਂ ਹਰ ਸਮਾਗਮ ਦੇ ਵਿੱਚ ਜਿਹੜਾ ਪ੍ਰਸ਼ਾਦੇ ਪ੍ਰਸ਼ਾਦੇ ਦਾ ਇੰਤਜ਼ਾਮ ਕਰਾਂਗੇ। ਤੇ ਸਾਡੀ ਜਿਹੜੀ ਸੰਸਥਾ ਹੈ, ਬਹੁਤ ਅਮੀਰ ਆਦਮੀਆਂ ਦੀ ਗਰੀਬ ਸੰਸਥਾ ਹੈ, ਤੇ ਹਰ ਵਾਰੀ ਕੋਈ ਨਾ ਕੋਈ ਇਹਦੇ 'ਚ ਖਾਣੇ ਵਾਸਤੇ ਕੰਟਰੀਬਿਊਟ ਕਰਦਾ ਹੈ, ਤੇ ਅੱਜ ਅਸੀਂ ਇਸੇ ਬਹਾਨੇ ਉਹਨਾਂ ਨੂੰ ਵੀ ਨਾਲ ਸਨਮਾਨਿਤ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਪਿਛਲੇ ਸਮਾਗਮ 'ਚ ਜੰਗ ਬਹਾਦਰ ਗੋਇਲ ਜੀ ਨੇ ਆਪਣੇ ਅੱਸੀਵੇਂ ਜਨਮ ਦਿਨ ਮੌਕੇ ਖਾਣੇ ਦਾ ਇੰਤਜ਼ਾਮ ਕੀਤਾ।
ਤੁਸੀਂ ਆਓ,
ਆ
ਤੁਸੀਂ ਕਰੋ ਸਨਮਾਨ। ਪੱਟੀ ਸਾਹਿਬ ਆਓ ਨਾਲ, ਕਰੋ ਕਰੋ ਕਰੋ। ਗੋਇਲ ਸਾਹਿਬ, ਬਲਕਾਰ ਜੀ ਆਓ ਨਾਲ, ਪੱਟੀ ਹੋ ਜਾਓ ਨਾਲ, ਕੋਈ ਨਾ ਕੋਈ ਨਹੀਂ।
ਬਲਕਾਰ ਜੀ, ਆ ਜਾਓ, ਆਓ।
ਅਜਮੇਰ ਸਿੱਧੂ ਜੀ, ਤੁਸੀਂ ਆਓ। ਸਾਡੇ ਜੀ ਬਹੁਤ ਸਿਰਕੱਢ ਕਹਾਣੀਕਾਰ ਪੰਜਾਬੀ ਦੇ ਸਾਡੇ
ਅਜਮੇਰ ਜੀ
ਆ ਜਾਓ,
ਸਾਡੇ ਦਰਮਿਆਨ
ਆਓ, ਅਜਮੇਰ ਜੀ ਆਓ।
ਆ ਜਾਓ ਜੀ।
ਤੇ ਅਸੀਂ ਉਹਨਾਂ ਨੂੰ ਸਨਮਾਨ ਕਰਦੇ ਹਾਂ।
ਵਾਹ, ਕੀ ਬਾਤ ਹੈ! ਇਹ ਹੋ ਸਕਦਾ ਹੈ ਲਾਟਰੀ ਨਿਕਲੀ ਇਹਦੀ ਗੋਇਲ ਸਾਹਿਬ ਦੀ, ਇਹਦੇ 'ਚ ਗੋਇਲ ਸਾਹਿਬ ਦੀਆਂ ਕਿਤਾਬਾਂ ਨਿਕਲ ਆਉਣ।
ਬਹੁਤ ਮਿਹਰਬਾਨੀ,
ਬਹੁਤ ਮਿਹਰਬਾਨੀ। ਦੇਖੋ ਤੁਸੀਂ ਆਪਣਾ ਨਹੀਂ, ਤੁਸੀਂ ਆਏ ਕਿਉਂ? ਨਹੀਂ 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 ਸਾਰਿਆਂ ਵੱਲੋਂ ਹੈ, ਸਾਰੀ ਸਭਾ ਵੱਲੋਂ।
ਬਹੁਤ ਸ਼ੁਕਰੀਆ।
ਇਸ ਤੋਂ ਬਾਅਦ ਹਰਜੀਤ ਸਿੰਘ ਜੀ, ਇਹਨਾਂ ਨੇ ਕੰਟਰੀਬਿਊਟ ਕੀਤਾ ਦੁਪਹਿਰ ਦੇ ਖਾਣੇ ਵਾਸਤੇ।
ਇਸ ਵਾਰ
ਮੈਂ ਲਾਭ ਸਿੰਘ ਲਹਿਲੀ ਹੋਰਾਂ ਨੂੰ, ਹੋਰ ਆਪਣੇ ਕਾਰਜਕਾਰਨੀ ਤਹਿਤ ਨਹੀਂ ਗਏ।
ਆਈ ਊਸ਼ਾ ਕੌਰ ਜੀ ਨੂੰ, ਊਸ਼ਾ ਕੌਰ ਜੀ ਆ ਗਏ,
ਹਾਂਜੀ, ਤੇ ਊਸ਼ਾ ਕੰਵਲ ਜੀ ਨੂੰ, ਉਹ ਗੁਰਨਾਮ ਕੰਵਲ ਜੀ ਦੀ ਹਾਜ਼ਰੀ ਆ ਗਏ ਨੇ ਗੁਰਨਾਮ ਜੀ?
ਆ ਜਾਓ।
ਅੱਛਾ, ਤੇ ਤੁਸੀਂ ਫਿਰ ਆਓ, ਅੱਗੇ ਆਓ, ਅੱਗੇ ਆਓ।
ਹਾਂ, ਮੈਂ ਆਪਣੀ ਹਾਜ਼ਰੀ ਲਵਾਉਣੀ। ਆ ਚਲੋ
ਬਹੁਤ ਸ਼ੁਕਰੀਆ ਜੀ। ਤੇ ਸਾਡੇ ਦਰਮਿਆਨ ਪ੍ਰਸਿੱਧ ਹੈ ਆ, ਤੇ ਇਸ ਵਾਰੀ ਦਾ ਜਿਹੜਾ ਖਾਣਾ ਉਹਦੀ ਸੇਵਾ ਜਿਵੇਂ ਗੁਰਦੁਆਰਾ 'ਚ ਲੱਗਾ ਹੁੰਦਾ ਵੀ ਇਸ ਵਾਰੀ ਵੀ ਸੇਵਾ ਕਰਾਈ, ਉਹ ਅੱਜ ਆ ਨਹੀਂ ਸਕੇ।
ਇਸ ਵਾਰ ਵਾਲਾ, ਇਸ ਵਾਰ ਵਾਲਾ ਬੋਲ ਦਿਓ, ਇਸ ਵਾਰ ਵਾਲਾ ਬੋਲ ਦਿਓ, ਉਹ ਆਏ ਨਹੀਂ।
ਪ੍ਰਭਜੋਤ ਕੌਰ ਢਿੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਹੈ, ਤੇ ਉਹ ਅੱਜ ਨਹੀਂ ਆ ਸਕੇ, ਤੇ ਅਗਲੀ ਵਾਰੀ ਉਹਨਾਂ ਨੂੰ ਸਨਮਾਨ ਕਰਾਂਗੇ। ਤੇ ਸਾਡੇ ਦਰਮਿਆਨ ਬਹੁਤ ਵਧੀਆ ਸੰਗੀਤਕਾਰ, ਜਿਨ੍ਹਾਂ ਨੇ ਸੰਗੀਤ ਦੇ ਖੇਤਰ 'ਚ ਆਪਣਾ ਬੜਾ ਵਿਲੱਖਣ ਨਾਮ ਕਮਾਇਆ, ਵਿਨੋਦ ਪਵਾਰ ਜੀ, ਉਹ ਇੱਕ ਗੁਲਦਸਤਾ ਭੇਟ ਕਰਨਾ ਚਾਹੁੰਦੇ ਨੇ ਭੁਪਿੰਦਰ ਮੱਲ੍ਹੀ ਜੀ। ਇਹ ਮੁਹੱਬਤਾਂ ਨੇ ਜੀ।
ਬਹੁਤ ਸ਼ੁਕਰੀਆ ਜੀ। ਤੇ ਮੈਂ ਹੁਣ ਉਧਰ ਹੀ ਰੱਖ ਦਿੰਦੇ ਹਾਂ ਫੋਟੋ। ਸੱਦਾ ਦੇਣਾ ਸਵਾਗਤੀ ਸ਼ਬਦਾਂ ਲਈ, ਆਪ ਜੀ ਨੂੰ ਜੀ ਆਇਆਂ ਕਹਿਣ ਲਈ ਪੰਜਾਬੀ ਲੇਖਕ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਪਾਲ ਅਜਨਬੀ ਜੀ ਨੂੰ।
ਜਿਵੇਂ ਕਿ ਭੁਪਿੰਦਰ ਮਲਿਕ ਜੀ ਨੇ ਗੱਲ ਕੀਤੀ ਹੈ ਕਿ ਪੰਜਾਬੀ ਲੇਖਕ ਸਭਾ ਹਟ ਕੇ ਪ੍ਰੋਗਰਾਮ ਕਰਦੀ ਹੈ, ਸਿਰਫ ਕਿਤਾਬਾਂ ਰਿਲੀਜ਼ ਕਰਨੀਆਂ, ਕਵੀ ਦਰਬਾਰ ਕਰਾਉਣੇ, ਕਹਾਣੀ ਦਰਬਾਰ ਕਰਾਉਣੇ, ਇਹਨਾਂ ਤੋਂ ਵੀ ਲੀਕ ਤੋਂ ਹਟ ਕੇ ਪ੍ਰੋਗਰਾਮ ਜਿਹੜੇ ਨੇ ਉਹ ਪੰਜਾਬੀ ਲੇਖਕ ਸਭਾ ਨੂੰ ਕਰਵਾਉਣ ਦਾ ਸ਼ਰਫ ਹਾਸਲ ਹੈ। ਤੇ ਅੱਜ ਦੇ ਇਸ ਮੌਕੇ ਦੇ ਉੱਤੇ ਜਿਵੇਂ ਕਿ ਆਪਾਂ ਸਾਹਮਣੇ ਦੇਖ ਰਹੇ ਬੈਨਰ ਦੇ ਉੱਤੇ, ਅੱਖਰਾਂ ਦੇ ਜੌਹਰੀ ਜੀਵੇ ਪੰਜਾਬ ਸੰਗਤ ਫਾਊਂਡੇਸ਼ਨ ਬੀਸੀ ਕੈਨੇਡਾ ਦੇ ਸੰਸਥਾਪਕ ਸ਼੍ਰੀ ਭੁਪਿੰਦਰ ਮੱਲ੍ਹੀ ਸਾਹਿਬ ਤੇ ਉਹਨਾਂ ਦਾ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਤੇ ਪੰਜਾਬ ਕਲਾ ਪਰਿਸ਼ਦ ਦੇ ਵਿਹੜੇ ਦੇ ਵਿੱਚ ਨਿੱਘਾ ਤੇ ਦਿਲੀ ਸਵਾਗਤ ਹੈ। ਤੇ ਇਹਨਾਂ ਦੇ ਨਾਲ ਹੀ ਬਹੁਤ ਮਾਣਮੱਤੀ ਸ਼ਖਸੀਅਤ ਡਾਕਟਰ ਪਿਆਰੇ ਲਾਲ ਗਰਗ ਜੀ, ਸਾਬਕਾ ਰਜਿਸਟਰਾਰ ਬਾਬਾ ਫਰੀਦ ਮੈਡੀਕਲ ਸਾਇੰਸਜ਼ ਯੂਨੀਵਰਸਿਟੀ ਦੇ ਸਾਬਕਾ ਰਜਿਸਟਰਾਰ ਨੇ ਔਰ ਬੇਬਾਕ ਗੱਲ ਕਰਨ ਵਾਲੇ ਨੇ। ਹਰ ਇੱਕ ਕਿਸੇ ਵੀ ਵਿਸ਼ੇ ਦੇ ਉੱਤੇ ਇਹਨਾਂ ਦੀ ਆਪਾਂ ਇੰਟਰਵਿਊ ਦੇਖਦੇ ਹਾਂ, ਬੜੀ ਬੇਬਾਕੀ ਨਾਲ ਗੱਲ ਕਰਦੇ ਨੇ। ਤੇ ਹੁਣੇ ਮੈਂ ਇੱਕ ਇਹਨਾਂ ਦੀ ਇੰਟਰਵਿਊ ਦੇਖ ਰਿਹਾ ਸੀਗਾ, ਉਸ ਦੇ ਵਿੱਚ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਹੜ੍ਹਾਂ ਨਾਲ ਦੁਰਦਸ਼ਾ ਹੋਈ ਹੈ, ਜਿਸ ਦੇ ਬਾਰੇ ਸਾਡੇ ਸਭ ਦੇ ਦਿਲਾਂ ਵਿੱਚ ਕਿਤੇ ਨਾ ਕਿਤੇ ਖਦਸ਼ੇ ਵੀ ਨੇ, ਉਹਨਾਂ ਦੇ ਉੱਤੇ ਸਾਡੇ ਦੀਪਕ ਸ਼ਰਮਾ ਚਨਾਰਥਲ ਜੀ ਸਭਾ ਦੇ ਪ੍ਰਧਾਨ, ਇਹ ਵੀ ਫੋਰ ਫਰੰਟ ਤੇ ਜਾ ਕੇ ਇਹਨਾਂ ਨੇ ਵੀ ਗੱਲ ਉਹ ਕੀਤੀ ਹੈ ਕਿ ਬਈ ਜਦੋਂ ਮੌਸਮ ਵਿਭਾਗ ਨੇ ਸਮਾਂ ਰਹਿੰਦੇ ਜਾਣਕਾਰੀ ਦਿੱਤੀ ਸੀਗੀ ਕਿ ਇੰਨਾ ਬਰਸਾਤ ਭਰਮੀ ਹੋਣ ਦੇ ਹੈ, ਪ੍ਰੈਡਿਕਟ ਕੀਤਾ ਸੀਗਾ, ਤੇ ਪਾਣੀ ਪਹਿਲਾਂ ਕਿਉਂ ਨਹੀਂ ਛੱਡਿਆ ਗਿਆ, ਪਹਿਲਾਂ ਕਿਉਂ ਨਹੀਂ ਉਸ ਲੈਵਲ ਤੋਂ ਪਾਣੀ ਜਿਹੜਾ ਭਾਖੜੇ ਦਾ ਥੱਲੇ ਲਿਆਂਦਾ ਗਿਆ, ਇਸ ਦੇ ਵਿੱਚ ਕੁਛ ਨਾ ਕੁਛ ਮਤਲਬ ਬੂ ਆਉਂਦੀ ਹੈ ਕਿਸੇ ਗੱਲ ਦੀ ਵੀ ਕੁਝ ਹੋਰ ਵੀ, ਕੋਈ ਸ਼ਰਾਰਤ ਵਾਲੀ ਵੀ ਗੱਲ ਜਾਂ ਕੁਝ ਜਾਣਬੁੱਝ ਕੇ ਵੀ ਕੀਤਾ ਗਿਆ, ਇਸ ਤਰ੍ਹਾਂ ਦੇ ਵੀ ਖਦਸ਼ੇ ਨੇ। ਬਹੁਤ ਬੇਬਾਕੀ ਨਾਲ ਡਾਕਟਰ ਪਿਆਰੇ ਲਾਲ ਗਰਗ ਜੀ ਨੇ ਕਿਹਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਚੇਅਰਮੈਨ ਹੈ, ਉਹਨਾਂ ਦੀ ਕੁਰਕੀ ਕਰਕੇ ਹੜ੍ਹ ਪੀੜਤਾਂ ਦੇ ਵਿੱਚ ਵੰਡੀ ਜਾਏ। ਇਹ ਇਸ ਤਰ੍ਹਾਂ ਦੀ ਬੇਬਾਕੀ ਨਾਲ ਗੱਲਬਾਤ ਕਰਦੇ ਨੇ ਡਾਕਟਰ ਪਿਆਰੇ ਲਾਲ ਗਰਗ ਜੀ। ਤੇ ਨਾਲ ਸਾਡੇ ਸਾਨੂੰ ਬਹੁਤ ਮਾਣ ਹਾਸਲ ਹੈ, ਘੱਟੋ ਘੱਟ ਮੇਰੇ ਵਰਗਾ ਬੰਦਾ ਤੇ ਇਸ ਗੱਲ ਲਈ ਫੁੱਲਿਆ ਨਹੀਂ ਸਮਾਏਗਾ ਕਿ ਸਾਨੂੰ ਸਮਾਂ ਮਿਲਿਆ, ਅਸੀਂ ਇੱਦਾਂ ਦੀਆਂ ਸ਼ਖਸੀਅਤਾਂ ਨਾਲ ਵਿਚਰਦੇ ਰਹੇ ਹਾਂ, ਸਾਨੂੰ ਇਹਨਾਂ ਦੀ ਨੇੜਤਾ ਹਾਸਲ ਰਹੀ ਹੈ। ਮੇਰੀ ਮੁਰਾਦ ਸ਼੍ਰੀ ਜੰਗ ਬਹਾਦਰ ਗੋਇਲ ਸਾਹਿਬ ਤੋਂ ਹੈ, ਜਿਹੜੇ ਕਿ ਆਪਾਂ ਜਾਣਦੇ ਹੀ ਹਾਂ ਕਿ ਬਹੁਤ ਵੱਡੇ ਪ੍ਰਸ਼ਾਸਕ ਵੀ ਰਹੇ ਨੇ ਤੇ ਦੁਨੀਆ ਭਰ ਦਾ ਵਧੀਆ ਚੰਗਾ ਸਾਹਿਤ ਸਾਡੇ ਪੰਜਾਬੀਆਂ ਦੀ ਝੋਲੀ ਵਿੱਚ ਇਹਨਾਂ ਨੇ ਅਨੁਵਾਦ ਕਰਕੇ, ਰੂਪਾਂਤਰਿਤ ਕਰਕੇ, ਰੀਕ੍ਰੀਏਸ਼ਨ ਕਰਕੇ ਸਾਡੇ ਪਾਇਆ ਔਰ ਇਹਨਾਂ ਦੇ ਉੱਤੇ ਸਾਨੂੰ ਬਹੁਤ ਵੱਡਾ ਮਾਣ ਹੈ। ਤੇ ਮੈਡਮ ਨਿਰਦੋਸ਼ ਕੌਰ ਜੀ ਪਹਿਲੀ ਵਾਰ ਆਏ ਨੇ ਸ਼ਾਇਦ, ਤੇ ਇਹਨਾਂ ਨੂੰ ਅੱਜ ਇਹਨਾਂ ਦੀ ਗੱਲਬਾਤ ਵੀ ਸੁਣਾਂਗੇ ਤੇ ਔਰ ਉਮੀਦ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਨਾਲ ਸਾਡੇ ਨਾਲ ਜੁੜੇ ਰਹਿਣਗੇ। ਭੁਪਿੰਦਰ ਮਲਿਕ ਜੀ, ਸਭਾ ਦੇ ਜਨਰਲ ਸਕੱਤਰ, ਕਿੰਨੀ ਖੂਬਸੂਰਤ ਸ਼ਖਸੀਅਤ ਹੈ ਇਹਨਾਂ ਦੀ। ਘੱਟੋ ਘੱਟ ਮੈਂ ਤਾਂ ਇਹਨਾਂ ਨੂੰ ਮਿਲ ਕੇ ਹੀ ਬਾਗ-ਬਾਗ ਹੋ ਜਾਂਦਾ ਹੈ। ਇਹਨਾਂ ਦੀ ਸਹੀ ਗੱਲ ਹੈ, ਇਹ ਮੈਨੂੰ ਕੁਝ ਵਾਈਬ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਕਿ ਮੈਂ ਆਪਣੇ ਆਪ ਨੂੰ ਵੱਡਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ, ਮੈਂ ਆਪ ਨੂੰ ਸੋਹਣਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ।
ਨਹੀਂ, ਸ਼ਾਮ ਨੂੰ ਚਾਹ ਮੈਂ ਪਿਆਵਾਂਗਾ।
ਭੁਪਿੰਦਰ ਮਲਿਕ ਜੀ, ਰੇਡੀਓ ਟੀਵੀ ਦੇ ਖੇਤਰ ਵਿੱਚ ਆਪਾਂ ਜਾਣਦੇ ਹਾਂ ਕਿ ਇਹਨਾਂ ਵਰਗੀ ਆਵਾਜ਼, ਇਹਨਾਂ ਦੀ ਇਹ ਆਵਾਜ਼ ਦੇ ਜਾਦੂਗਰ ਨੇ। ਤੇ ਚਲੋ ਇਹ ਗੱਲਾਂ ਮੈਂ ਸਮਾਂ ਜ਼ਿਆਦਾ ਨਾ ਲੈ ਲਾਂ, ਇਸ ਕਰਕੇ ਸਾਰੀ ਮਾਣਮੱਤੀ ਸਾਡੀ ਪ੍ਰਧਾਨਗੀ ਮੰਡਲ ਤੇ ਆਪ ਸਭ ਨੂੰ ਮੈਂ ਆਪਣੇ ਵੱਲੋਂ, ਪੰਜਾਬੀ ਲੇਖਕ ਸਭਾ ਚੰਡੀਗੜ੍ਹ ਵੱਲੋਂ ਤੇ ਪੰਜਾਬ ਕਲਾ ਪਰਿਸ਼ਦ ਵੱਲੋਂ ਜੀ ਆਇਆਂ ਆਖਦਾ ਤੇ ਉਮੀਦ ਕਰਦੇ ਹਾਂ ਅਸੀਂ ਕਿ ਤੁਸੀਂ ਹਮੇਸ਼ਾ ਹੀ ਸਾਡਾ ਇਸੇ ਤਰ੍ਹਾਂ ਨਾਲ ਸਾਥ ਦਿੰਦੇ ਰਹੋਗੇ। ਧੰਨਵਾਦ।
ਬਹੁਤ ਸ਼ੁਕਰੀਆ ਪਾਲ ਅਜ਼ਨਬੀ ਜੀ। ਸਾਡੇ ਦਰਮਿਆਨ ਬਹੁਤ ਸਾਰੀਆਂ ਅਦਬੀ ਸ਼ਖਸੀਅਤਾਂ ਤਾਂ ਬੈਠੀਆਂ ਹੀ ਨੇ, ਤੇ ਇਸ ਪਾਸੇ ਥੀਏਟਰ ਦੇ ਥੀਏਟਰ ਦੀ ਦੁਨੀਆ ਦੇ ਨਵੇਂ ਬੱਚੇ, ਮੈਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਕਿ ਜਿਹੜਾ ਨਾਟਕ ਹੈ ਉਹ ਵੀ ਸਾਹਿਤ ਦੀ ਇੱਕ ਵਿਧਾ ਹੈ, ਤੇ ਅੱਜ ਗੱਲਾਂ ਬਾਤਾਂ ਸੁਣੀਏ ਕਿ ਸਾਹਿਤ ਸਾਡੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਦਾ ਜਾਂ ਪਰਿਭਾਸ਼ਿਤ ਕਰਦਾ, ਤੇ ਉਹ ਆਏ ਨੇ, ਆਪ ਦਾ ਬਹੁਤ ਸਵਾਗਤ ਹੈ। ਤੇ ਲਓ ਜੀ, ਸਮਾਗਮ ਦੀ ਰਸਮੀ ਸ਼ੁਰੂਆਤ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਗੁਜ਼ਾਰਿਸ਼ ਕਰਦਾ ਡਾਕਟਰ ਨਿਰਦੋਸ਼ ਕੌਰ ਗਿੱਲ ਜੀ ਕਿ ਉਹ ਭੁਪਿੰਦਰ ਮੱਲ੍ਹੀ ਜੀ ਨਾਲ ਤੁਹਾਡੀ ਰਸਮੀ ਜਾਣ ਪਹਿਚਾਣ ਕਰਾਉਣ। ਤੇ ਮੈਂ ਦੱਸਾਂ ਕਿ ਡਾਕਟਰ ਨਿਰਦੋਸ਼ ਕੌਰ ਮੱਲ੍ਹੀ ਜੀ ਦੇ ਭਾਣਜੀ ਨੇ ਤੇ ਅਸਿਸਟੈਂਟ ਪ੍ਰੋਫੈਸਰ ਨੇ ਪੋਲੀਟੀਕਲ ਸਾਇੰਸ ਦੇ ਏਐਸਐਸਐਮ ਯੂਨੀਵਰਸਿਟੀ ਕਾਲਜ ਮੁਕੰਦਪੁਰ ਚ। ਤੇ ਡਾਕਟਰ ਨਿਰਦੋਸ਼ ਜੀ।